ਜਿਹੜੇ ਆਰੋਪੀ ਨੇ ਉਹ ਸ਼ਰੇਆਮ ਘੁੰਮ ਰਹੇ ਨੇ, ਧਮਕੀਆਂ ਤੇ ਧਮਕੀਆਂ ਦੇ ਰਹੇ ਨੇ। ਅੱਜ ਇੱਕ ਹਫਤਾ ਹੀ ਹੋਣ ਵਾਲਾ ਹੈ ਜਿਹਦੇ ਤੇ ਅੱਜ ਤੱਕ ਪੁਲਿਸ ਆਫੀਸਰਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਸਾਨੂੰ ਪਹਿਲੇ ਦਿਨ ਤੋਂ ਵਿਸ਼ਵਾਸ ਦਿਲਾਇਆ ਸੀ ਕਿ ਤੁਹਾਡੇ ਨਾਲ ਗਲਤ ਹੋ ਰਿਹਾ ਹੈ, ਤੁਹਾਡੇ ਪੂਰੀ ਕਾਰਵਾਈ ਕੀਤੀ ਜਾਏਗੀ। ਕੱਲ੍ਹ ਸਾਨੂੰ ਸਵੇਰੇ ਲਾਲ ਚੰਦ ਕਟਾਰੂਚੱਕ, ਜੋ ਐਮਐਲਏ ਨੇ ਇੱਥੋਂ ਦੇ, ਉਹਨਾਂ ਨੇ ਬੁਲਾਇਆ ਸੀ। ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿੱਤਾ ਹੈ ਕਿ ਤੁਹਾਡੀ ਪੂਰੀ ਗੱਲ ਦੀ ਕਾਰਵਾਈ ਹੋਏਗੀ। ਸਾਨੂੰ ਕੱਲ੍ਹ ਤੱਕ ਦਾ ਟਾਈਮ ਦਿੱਤਾ ਸੀ, ਕੱਲ੍ਹ ਸ਼ਾਮ ਤੱਕ ਕਿ ਸਾਰੇ ਆਰੋਪੀ ਅੰਦਰ ਹੋਣਗੇ। ਜਿਹੜੇ ਉਸ ਟਾਈਮ ਤੇ ਪੁਲਿਸ ਆਫੀਸਰਸ ਉੱਥੇ ਮੌਜੂਦ ਸੀ, ਉਹ ਸਸਪੈਂਡ ਹੋਣਗੇ, ਜਦ ਕਿ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹਜੇ ਤੱਕ। ਸਾਡੇ ਉਲਟ ਸਾਨੂੰ ਮਿਸਗਾਈਡ ਕੀਤਾ ਜਾ ਰਿਹਾ ਹੈ ਕਿ ਜਿਹੜਾ ਇਹਨਾਂ ਨਾਲ ਚੱਲੇਗਾ, ਉਹ ਸਲਾਖਾਂ ਦੇ ਪਿੱਛੇ ਹੋਏਗਾ। ਤੇ ਫਿਰ ਉਥੋਂ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ। ਜਦੋਂ ਮੇਰੇ ਡੈਡੀ ਨੇ ਉਹਨਾਂ ਨੂੰ ਰੋਕਿਆ ਹੈ ਤੇ ਉਹਨਾਂ ਨੇ ਪੁਲਿਸ ਏਐਸਆਈ ਬਲਕਾਰ ਸਿੰਘ ਨੂੰ ਨਾਲ ਲੈ ਕੇ ਐਸਐਚਓ ਮਨਜੀਤ ਸਿੰਘ ਸਿੰਘ ਦੀ ਸ਼ਹਿ ਨਾਲ ਮੇਰੇ ਡੈਡੀ ਤੇ ਹਮਲਾ ਕਰਵਾਇਆ ਹੈ।
ਦਿਨ ਪਹਿਲਾਂ ਦੱਸ ਦਈਏ, ਬਮਿਆਲ ਸੈਕਟਰ ਦੇ ਪਿੰਡ ਅਖਵਾੜਾ 'ਚ ਪੁਲਿਸ ਦੀ ਮੌਜੂਦਗੀ 'ਚ ਲੜਾਈ ਹੋਈ ਸੀ ਤੇ ਰਾਤ ਨੂੰ ਇਹ ਲੜਾਈ ਹੋਈ ਸੀ ਤੇ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋਈ ਸੀ ਤੇ ਜ਼ਖਮੀ ਨੂੰ ਪਠਾਨਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤੇ ਹੁਣ ਪਰਿਵਾਰ ਦੇ ਵੱਲੋਂ ਜਿਹੜੀ ਹੈ ਉਹ ਅ, ਸਰਕਾਰ ਨੂੰ ਜਿਹੜੀ ਹੈ, ਪ੍ਰਸ਼ਾਸਨ ਤੋਂ ਜਿਹੜੀ ਹੈ ਉਹ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤੇ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਵਿਧਾਇਕ ਸਾਬਕਾ ਵਿਧਾਇਕ ਜੋਗਿੰਦਰਪਾਲ ਦੀ ਮੌਜੂਦਗੀ 'ਚ ਥਾਣਾ ਤਾਰਾਗੜ੍ਹ ਰੋਡ ਤੇ ਧਰਨਾ ਵੀ ਦਿੱਤਾ ਗਿਆ ਸੀ। ਤੇ ਹੁਣ ਪਰਿਵਾਰ ਦੇ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਨਜਾਇਜ਼ ਮਾਈਨਿੰਗ ਦੇ ਚਲਦੇ ਉਹਨਾਂ ਦੀ ਪੈਲੀ ਦੇ ਵਿੱਚੋਂ ਜਿਹੜਾ ਹੈ ਨਜਾਇਜ਼ ਰਸਤਾ ਕੱਢਿਆ ਜਾ ਰਿਹਾ ਹੈ ਤੇ ਅ, ਜਿਹੜਾ ਜ਼ਖਮੀ ਹੈ ਉਸ ਦੀ ਦੋ ਲੱਤਾਂ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ ਅ, ਮਾੜੀ ਹਾਲਤ ਦੇ ਵਿੱਚ ਨੇ। ਤੇ ਉਹਨਾਂ ਦੀ ਬੇਟੀ ਦੇ ਵੱਲੋਂ ਤਮਾਮ ਜਾਣਕਾਰੀ ਜਿਹੜੀ ਹੈ ਉਹ ਸਾਡੇ ਪੱਤਰਕਾਰ ਦੇ ਨਾਲ ਸਾਂਝੀ ਕੀਤੀ ਗਈ ਹੈ। ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੇ ਵੀ ਆਰੋਪ ਲਗਾਇਆ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਦੂਸਰੀ ਅ, ਗੁੱਟ ਦੇ ਵੱਲ ਜਿਹੜਾ ਹੈ, ਜੋ ਕਿ ਦੋਸ਼ੀ ਨੇ, ਉਹਨਾਂ ਦਾ ਸਾਥ ਦੇ ਰਹੇ ਨੇ, ਗਲਤ ਦਾ ਸਾਥ ਦੇ ਰਹੇ ਨੇ। ਤੇ ਉਹਨਾਂ ਨੇ ਇਨਸਾਫ ਦੀ ਲਗਾਤਾਰ ਮੰਗ ਕੀਤੀ ਹੈ। ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ, ਉਸ ਬੱਚੀ ਦੇ ਨਾਲ ਗੱਲਬਾਤ ਕਰਾ ਦਿੰਨੇ ਆ ਕਿ ਪੂਰਾ ਮਾਮਲਾ ਹੈ, ਕਿਸ ਤਰ੍ਹਾਂ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੰਗ ਕਰ ਰਹੇ ਨੇ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੱਜ ਤੱਕ ਜਿਹੜਾ ਹੈ ਕੋਈ ਵੀ ਸੁਣਵਾਈ ਨਹੀਂ ਕੀਤੀ। ਤੇ ਉੱਥੇ ਹੀ ਉਹਨਾਂ ਨੇ ਵੀ ਇਲਜ਼ਾਮ ਲਗਾਇਆ ਹੈ ਕਿ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਜਿਹੜੇ ਨੇ, ਉਹਨਾਂ ਦੇ ਨਾਲ ਵੀ ਉਹਨਾਂ ਦੀ ਗੱਲਬਾਤ ਹੋਈ ਸੀ ਤੇ ਉਹਨਾਂ ਨੂੰ ਕੱਲ੍ਹ ਦਾ ਸਮਾਂ ਜਿਹੜਾ ਹੈ ਉਹ ਦਿੱਤਾ ਗਿਆ ਸੀ, ਪਰ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਹੈ ਤੇ ਨਾ ਹੀ ਕਿਸੇ ਪੁਲਿਸ ਪੁਲਿਸ ਪ੍ਰਸ਼ਾਸਨ ਤੇ ਕਾਰਵਾਈ ਕੀਤੀ ਗਈ ਹੈ ਜਿਨ੍ਹਾਂ ਦੇ ਵੱਲੋਂ ਉਸ ਗੁੱਟ ਨੂੰ ਜਿਹੜੀ ਹੈ ਸ਼ਹਿ ਦਿੱਤੀ ਗਈ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਪੁਲਿਸ ਦੀ ਸ਼ਹਿ ਤੇ ਹੀ ਉਹਨਾਂ ਦੇ ਪਿਤਾ ਤੇ, ਲੜਕੀ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਤੇ ਜਿਹੜਾ ਹੈ ਹਮਲਾ ਕਰਵਾਇਆ ਗਿਆ ਪੁਲਿਸ ਦੀ ਸ਼ਹਿ ਦੇ ਨਾਲ ਹੀ। ਤੇ ਉਹਨਾਂ ਨੇ ਕਿਹਾ ਕਿ ਜੇਕਰ ਸਾਡੀ ਸੁਣਵਾਈ ਨਹੀਂ ਹੋਈ ਤਾਂ ਸਾਡੇ ਪੂਰੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਤੇ ਸਥਾਨਕ ਲੋਕਾਂ ਦੇ ਵੱਲੋਂ ਪਰ- ਅ, ਵੱਡਾ ਧਰਨਾ ਲਗਾਇਆ ਜਾਵੇਗਾ ਪ੍ਰਸ਼ਾਸਨ ਦੇ ਖਿਲਾਫ ਤੇ ਇਸ ਦਾ ਜ਼ਿੰਮੇਵਾਰ ਸਿਰਫ ਤੇ ਸਿਰਫ ਪ੍ਰਸ਼ਾਸਨ ਹੋਵੇਗਾ।
ਅੱਜ ਇੱਕ ਹਫਤਾ ਹੀ ਹੋਣ ਵਾਲਾ ਹੈ ਜਿਹਦੇ ਤੇ ਅੱਜ ਤੱਕ ਪੁਲਿਸ ਆਫੀਸਰਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਸਾਡੇ ਤੋਂ ਸਾਨੂੰ ਪਹਿਲੇ ਦਿਨ ਤੋਂ ਵਿਸ਼ਵਾਸ ਦਿਲਾਇਆ ਸੀ ਕਿ ਤੁਹਾਡੇ ਨਾਲ ਗਲਤ ਹੋ ਰਿਹਾ ਹੈ, ਤੁਹਾਡੇ ਪੂਰੀ ਕਾਰਵਾਈ ਕੀਤੀ ਜਾਏਗੀ। ਪੁਲਿਸ ਪ੍ਰਸ਼ਾਸਨ ਪੂਰਾ ਉਹਨਾਂ ਨਾਲ ਮਿਲਿਆ ਹੋਇਆ ਹੈ, ਉਹਨਾਂ ਨੂੰ ਮਿੰਟ ਮਿੰਟ ਦੀ ਖਬਰ ਦਿੱਤੀ ਜਾ ਰਹੀ ਹੈ। ਕੱਲ੍ਹ ਸਾਨੂੰ ਸਵੇਰੇ ਲਾਲ ਚੰਦ ਕਟਾਰੂਚੱਕ ਜੋ ਐਮ ਐਲ ਏ ਨੇ ਇੱਥੋਂ ਦੇ, ਉਹਨਾਂ ਨੇ ਬੁਲਾਇਆ ਸੀ। ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿੱਤਾ ਹੈ ਕਿ ਤੁਹਾਡੀ ਪੂਰੀ ਗੱਲ ਦੀ ਕਾਰਵਾਈ ਹੋਏਗੀ। ਸਾਨੂੰ ਕੱਲ੍ਹ ਤੱਕ ਦਾ ਟਾਈਮ ਦਿੱਤਾ ਸੀ, ਕੱਲ੍ਹ ਸ਼ਾਮ ਤੱਕ ਕਿ ਸਾਰੇ ਆਰੋਪੀ ਅੰਦਰ ਹੋਣਗੇ, ਜਿਹੜੇ ਉਸ ਟਾਈਮ ਤੇ ਪੁਲਿਸ ਆਫੀਸਰਸ ਉੱਥੇ ਮੌਜੂਦ ਸੀ ਉਹ ਸਸਪੈਂਡ ਹੋਣਗੇ, ਜਦ ਕਿ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹਜੇ ਤੱਕ। ਜਿਹੜੇ ਆਰੋਪੀ ਨੇ ਉਹ ਸ਼ਰੇਆਮ ਘੁੰਮ ਰਹੇ ਨੇ, ਧਮਕੀਆਂ ਤੇ ਧਮਕੀਆਂ ਦੇ ਰਹੇ ਨੇ। ਅੱਜ ਛੇ ਦਿਨ ਹੋਣ ਵਾਲੇ ਨੇ, ਅੱਜ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਸਾਡੇ ਉਲਟ ਸਾਨੂੰ ਮਿਸਗਾਈਡ ਕੀਤਾ ਜਾ ਰਿਹਾ ਹੈ ਕਿ ਜਿਹੜਾ ਇਹਨਾਂ ਨਾਲ ਚੱਲੇਗਾ ਉਹ ਸਲਾਖਾਂ ਦੇ ਪਿੱਛੇ ਹੋਏਗਾ। ਅਸੀਂ ਕੋਈ ਪਾਰਟੀ ਨਾਲ ਬਿਲੋਂਗ ਨਹੀਂ ਕਰਦੇ। ਇਸ ਟਾਈਮ ਤੇ ਸਾਨੂੰ ਇਨਸਾਫ ਚਾਹੀਦਾ ਹੈ, ਸਾਨੂੰ ਯੂਨਿਟੀ ਚਾਹੀਦੀ ਹੈ। ਅਲੱਗ-ਅਲੱਗ ਪਾਰਟੀ।
ਮਸਲਾ ਕੀ ਹੋਇਆ ਸੀ?
ਆ ਸਾਡੀ ਪੈਲੀ ਚੋਂ ਨਜਾਇਜ਼ ਰਸਤਾ ਕੱਢਿਆ ਗਿਆ ਹੈ। ਜਦੋਂ ਉਹਨਾਂ ਨੂੰ ਉੱਥੇ ਕੋਈ ਰੋਕਣ ਜਾਂਦਾ ਹੈ, ਜਗੀਰ ਸਿੰਘ, ਉਹਦੇ ਦੋਨੋਂ ਪੁੱਤਰ ਮਲਕੀਤ ਸਿੰਘ ਤੇ ਮੰਨੂ ਲੋਕਾਂ ਨੂੰ ਮਾਰਦੇ ਨੇ। ਪੰਦਰਾਂ ਦਿਨ ਪਹਿਲੇ ਇੱਕ ਸੱਤਰ ਸਾਲ ਦੇ ਬਜ਼ੁਰਗ ਨੇ ਉਹਨਾਂ ਨੂੰ ਰੋਕਿਆ ਸੀ ਤੇ ਉਹਦੀਆਂ ਉਂਗਲੀਆਂ ਵੱਢ ਦਿੱਤੀਆਂ ਗਈਆਂ ਤੇ ਉਹਨਾਂ ਨੂੰ ਘਰ ਭੇਜਤਾ। ਸਾਡੀ ਪੈਲੀ ਚੋਂ ਨਜਾਇਜ਼ ਰਸਤਾ ਕੱਢਿਆ ਹੈ, ਸਾਡੀ ਸਾਰੀ ਪੈਲੀ ਖਰਾਬ ਕੀਤੀ ਗਈ ਹੈ। ਅਸੀਂ ਐਸ ਐਚ ਓ ਮਨਜੀਤ ਸਿੰਘ ਨੂੰ ਵੀ ਐਪਲੀਕੇਸ਼ਨ ਦਿੱਤੀ ਹੈ, ਜਿਹਦੇ ਤੇ ਕੋਈ ਕਾਰਵਾਈ ਨਹੀਂ ਹੋਈ, ਦੋ ਮਹੀਨੇ ਹੋ ਗਏ ਹੈ। ਅਸੀਂ ਐਸ ਐਸ ਪੀ ਨੂੰ ਵੀ ਐਪਲੀਕੇਸ਼ਨ ਦਿੱਤੀ ਹੈ। ਦੋ ਦੋ ਵਾਰ ਐਪਲੀਕੇਸ਼ਨ ਦੇਣ ਦੇ ਬਾਵਜੂਦ ਵੀ ਸਾਡੀ ਕਾਰਵਾਈ ਨਹੀਂ ਹੋ ਰਹੀ। ਉਹਦੇ ਬਾਅਦ ਮੇਰੇ ਡੈਡੀ ਨੇ ਆਪ ਜਾ ਕੇ ਉਹਨਾਂ ਨੂੰ ਉੱਥੇ ਰੋਕਿਆ ਹੈ, ਜਦ ਕਿ ਮੇਰੇ ਡੈਡੀ ਨੇ ਉੱਥੇ ਜੇਸੀਬੀ ਨਾਲ ਟੋਏ ਮਰਵਾਏ ਨੇ, ਉਹਨਾਂ ਨੇ ਟੋਏ ਸਾਰੇ ਪੂਰਤੇ ਨੇ ਤੇ ਫਿਰ ਉੱਥੋਂ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ। ਜਦੋਂ ਮੇਰੇ ਡੈਡੀ ਨੇ ਉਹਨਾਂ ਨੂੰ ਰੋਕਿਆ ਹੈ ਤੇ ਉਹਨਾਂ ਨੇ ਪੁਲਿਸ ਏਐਸਆਈ ਬਲਕਾਰ ਸਿੰਘ ਨੂੰ ਨਾਲ ਲੈ ਕੇ ਐਸਐਚਓ ਮਨਜੀਤ ਸਿੰਘ ਸਿੰਘ ਦੀ ਸ਼ਹਿ ਨਾਲ ਮੇਰੇ ਡੈਡੀ ਤੇ ਹਮਲਾ ਕਰਵਾਇਆ ਹੈ, ਜਿਹਦੇ ਨਾਲ ਮੇਰੇ ਡੈਡੀ ਦੀ ਦੋਨੋਂ ਲੈਗਸ ਫ੍ਰੈਕਚਰ ਹੋ ਚੁੱਕੀਆਂ ਨੇ ਤੇ ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ ਜਾ ਰਿਹਾ। ਦੂਸਰੀ ਪਾਰਟੀ ਦਾ ਪੂਰਾ ਸਾਥ ਦੇ ਰਿਹਾ, ਉਹ ਕ੍ਰੋਸ ਪਰਚਾ ਬਣਵਾਉਣ ਦੀ ਸ਼ਹਿ 'ਚ ਨੇ ਤੇ ਪੁਲਿਸ ਉਹਨਾਂ ਦਾ ਪੂਰਾ ਸਾਥ ਦੇ ਰਹੀ ਹੈ, ਜਦ ਕਿ ਕ੍ਰੋਸ ਪਰਚਾ ਨਹੀਂ ਹੋਣਾ ਚਾਹੀਦਾ। ਸਾਡੀ ਸੁਣਵਾਈ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਚਾਹੀਦਾ ਹੈ। ਜੇ ਇਹਦੇ ਤੇ ਇਨਸਾਫ ਨਹੀਂ ਹੁੰਦਾ ਤੇ ਸਾਡੀ ਪੂਰੀ ਫੈਮਿਲੀ ਤੇ ਨਾਲ ਹੋਰ ਵੀ ਲੋਕ ਧਰਨੇ ਲਈ ਤਿਆਰ ਰਹਿਣਗੇ ਤੇ ਉਹਦਾ ਸਾਰਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਏਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।